ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੀ?
ਚੜ੍ਹਦੀ ਕਲਾ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ। ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ, ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਹੈ 9781935553।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਚਾਰ ਵੱਛੀਆਂ ਨੇ ਅੱਜ?
ਹਾਂਜੀ, ਚਾਰ ਵੱਛੀਆਂ ਵਿਕਾਊ ਆ ਜੀ ਆਪਣੇ ਕੋਲ।
ਠੀਕ ਆ।
ਤੇ ਸੀਮਨ ਡਿਟੇਲ ਜੇ ਕੋਈ ਪੁੱਛੂਗਾ ਤਾਂ ਆਪਾਂ ਦੇ ਦਿਆਂਗੇ। ਬਾਕੀ ਬਰੀਡ ਤੁਹਾਡੇ ਸਾਹਮਣੇ ਆ।
ਸਹੀ ਗੱਲ ਆ।
ਪੂਰਾ ਟੌਪ ਕੁਆਲਿਟੀ ਦੀਆਂ ਵੱਛੀਆਂ।
ਪਹਿਲੇ ਨੰਬਰ ਵਾਲੀ ਖੋਲੋ ਮਾੜੀ ਜੀ। ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਬਾਈ ਤਕਰੀਬਨ 7 ਕੁ ਮਹੀਨੇ ਦੀ ਵੱਛੀ ਆ।
7 ਮਹੀਨਿਆਂ ਦੀ ਆ।
ਹਾਂਜੀ।
ਫੇਸ ਦਿਖਾ ਬਾਈ ਇਹਦਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਵੱਛੀ ਚ ਬਹੁਤ ਆ ਬਾਈ। ਕਿੰਨਾ ਦੁੱਧ ਸੀ ਮਾਂ ਥੱਲੇ?
ਦੁੱਧ ਡਾਕਟਰ ਐ ਆ ਗੱਲ ਵੀ 35-40 ਲੀਟਰ ਮਦਰ ਮਿਲਕ ਆ ਇਹਨਾਂ ਦੇ।
ਅੱਛਾ।
ਤੇ ਵੱਛੀਆਂ ਪੂਰੀਆਂ ਟੌਪ ਬਰੀਡ ਆ, ਝੋਲੀ ਵਾਲੀਆਂ।
ਠੀਕ ਆ। ਬਾਕੀ ਤੋਰਾ ਤਾਰਾ ਵੱਛੀ ਦਾ ਬਹੁਤ ਚੰਗਾ, ਰੰਗ ਰੂਪ ਚੰਗਾ, ਝੋਲੀ ਬੜੀ ਕਮਾਲ ਆ, ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ ਤੇ ਸੀਮਨ ਆ ਜਿਹੜਾ ਫਿਰ ਫੋਨ ਤੇ ਦੱਸ ਦੋਗੇ ਬਾਈ? ਲਿਖਿਆ ਵਾ?
ਹਾਂ ਬਾਈ, ਕੋਈ ਡਿਟੇਲ ਮੰਗੂ ਤਾਂ ਆਪਾਂ ਦੱਸ ਦਿਆਂਗੇ ਕੋਈ ਤਾਂ।
ਠੀਕ ਆ ਬਾਈ। ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਥਣ ਝੋਲੀ ਵੀ ਚੰਗੀ ਆ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਇਹ ਡਾਕਟਰ ਹੈਗਾ 17,000 ਰੁਪਈਆ।
ਮਾਨ ਤਾਨ ਹੋ ਜੂ ਬਾਈ?
ਹਾਂ ਬਾਈ, ਕਰ ਦਿਆਂਗੇ ਮੌਕਾ।
ਠੀਕ ਆ। ਝੋਲੀ ਦੇਖੋ, ਕੱਲਾ ਕੱਲਾ ਥਣ, ਗੁਲਾਬੀ ਥਣ, ਕਿਆ ਬਾਤ ਆ ਬਾਈ।
ਗੁਲਾਬੀ ਥਾਣਾ।
ਮੁੱਲ 17,000 ਰੁਪਇਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ 2 ਨੰਬਰ, ਕਿੰਨੀ ਉਮਰ ਹੈ ਜੀ?
ਇਹ ਵੀ ਡਾਕਟਰ 7 ਕੁ ਮਹੀਨੇ ਦੀ ਵੱਛੀ ਹੈ।
ਠੀਕ ਆ।
ਤੇ ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ, ਪਿੰਕ ਨੋਜ਼ ਦੇ ਵਿੱਚ ਆ ਵੱਛੀ।
ਫੇਸ ਬੜਾ ਚੰਗਾ, ਨਾਸਾਂ ਜਿਹੜੀਆਂ ਗੁਲਾਬੀ ਆ ਬਾਈ। ਸਹੀ ਗੱਲ ਆ, ਫੇਸ ਬੜਾ ਪਿਆਰਾ ਹਨਾ।
ਹਾਂਜੀ।
ਕਿੰਨਾ ਦੁੱਧ ਸੀ ਮਾਂ ਥੱਲੇ?
ਦੁੱਧ ਯਾਰ ਡਾਕਟਰ ਇਹਨਾਂ ਦਾ ਹੈਗਾ 35-40 ਲੀਟਰ ਮਦਰ ਮਿਲਕ। ਤੇ ਬਾਕੀ ਤਾਂ ਬਈ ਗਾਹਾਂ ਤਾਂ ਸੰਭਾਈ ਨੇ ਕੰਮ ਕਰਨਾ।
ਸਹੀ ਗੱਲ ਆ ਬਾਈ, ਵਾਹ।
ਬਰੀਡ ਪੂਰੀ ਟੌਪ ਆ। ਬੰਦਾ ਗਾਂ ਸਾਂਭਣ ਵਾਲਾ ਹੋਵੇ ਫੇਰ ਗੱਲ ਬਣਨੀ।
ਬਾਕੀ ਤਾਂ ਖੁਰਾਕ ਤੇ ਡਿਪੈਂਡ ਆ ਹਨਾ ਬਾਈ, ਖੁਰਾਕ ਨੇ ਦੁੱਧ ਕਢਾਉਣਾਗਾ।
ਖੁਰਾਕ ਤੇ, ਹਾਂਜੀ, ਬਿਲਕੁਲ ਬਿਲਕੁਲ।
ਸਹੀ ਗੱਲ ਆ। ਥਣ ਝੋਲੀ ਇਹਦੀ ਵੀ ਚੰਗੀ ਆ, ਤੋਰਾ ਤਾਰਾ ਕਮਾਲ।
ਬਾਕੀ ਲਵੀ ਉਮਰ ਆ ਵੱਛੀਆਂ ਦੀ, ਟੌਪ ਬਰੀਡ।
ਝੋਲੀ ਦਿਖਾ ਦਈਏ, ਝੋਲੀ ਬੜੀ ਚੰਗੀ ਆ ਬਾਈ ਹਨਾ।
ਝੋਲੀ ਬਹੁਤ ਚੰਗੀ ਆ ਬਈ, ਕਿਸੇ ਦੇ ਫੋੜ ਛਾਂਗ ਨਹੀਂ, ਚਾਰ ਚਾਰ ਹੀ ਥਣ ਆ ਸਾਰੀਆਂ ਤੇ।
ਸਹੀ ਗੱਲ ਆ ਬਾਈ। ਤੇ ਕੀ ਮੁੱਲ?
ਇਹਦਾ ਵੀ 17,000 ਰੁਪਈਆ ਹੀ ਕਰ ਦਿਆਂਗੇ ਬਈ।
ਮਾਨਤਾਨ ਹੋ ਜੂ? ਠੀਕ ਆ ਬਾਈ। 3 ਨੰਬਰ ਵੱਛੀ ਬਾਈ, ਕਿੰਨੀ ਉਮਰ ਹੈ ਜੀ?
ਇਹ ਹੈਗੀ ਆ ਡਾਕਟਰ 8 ਕੁ ਮਹੀਨੇ ਦੀ ਆ।
ਠੀਕ ਆ। ਕਿਹੜੇ ਟੀਕੇ ਦੀ ਆ ਬਾਈ ਇਹ?
ਇਹ ਡੈਨਮਾਰਕ ਦੇ ਟੀਕੇ ਦੀ ਆ ਵੀ, ਅੱਜ ਹੀ ਆਈਆਂ ਆਪਣੇ ਕੋਲ ਇਹ ਵੱਛੀਆਂ ਚਾਰੇ।
ਲਿਖਿਆ ਵਾ ਬਾਈ?
ਤੇ ਹਾਂਜੀ,
ਫੇਸ ਬੜਾ ਪਿਆਰਾ ਯਾਰ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਵੱਛੀ ਚ ਚੰਗਾ ਹੈਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹੈਗਾ। ਮਾਂ ਦਾ ਦੁੱਧ ਉਹੀ 30 ਲੀਟਰ ਹੈ ਮਾਂ ਦਾ ਦੁੱਧ ਬਾਈ।
ਇਹ ਵੱਛੀ ਹੈਗੀ ਕੱਚੀ ਉਮਰ। ਬਈ ਗੱਲ ਪਤਾ ਕੀ ਹੈ ਯਾਰ, ਮਾਂ ਦਾ ਦੁੱਧ ਤਾਂ ਚਲੋ ਆਪਾਂ ਪਤਾ ਹੀ ਆ ਵੀ ਫਾਰਮਾਂ ਦੇ ਵਿੱਚ ਕੋਈ ਵੀ ਗਾਂ ਮਾੜੀ ਨਹੀਂ ਹੁੰਦੀ।
ਸਹੀ ਗੱਲ ਆ।
ਠੀਕ ਆ, ਗਾਹਾਂ ਜਿਹੜਾ ਹੁਣ ਵੱਛੀਆਂ ਦਾ, ਹੁਣ ਅੱਗੇ ਵੀ ਆਪਾਂ ਜਿਵੇਂ ਗੱਲ ਕਰਨਾ, ਜੇ ਹੁਣ ਤੂੜੀ ਤੇ ਬੰਨ ਲਈ ਤਾਂ ਫਿਰ ਉਹਨੇ ਤਾਂ ਕੁਛ ਨਹੀਂ ਦੇਣਾ।
ਸਹੀ ਗੱਲ ਆ ਬਾਈ।
ਸਮਾਈ ਨਾਲ ਗਾਂ ਦੁੱਧ ਦੇਣਾ, ਪਰ ਇੰਨੀ ਕੁ ਗਾਰੰਟੀ ਆਪਾਂ ਦਿੰਦੇ ਹੁੰਦੇ ਆ 20 ਲੀਟਰ ਦੀ।
ਠੀਕ ਆ।
ਤੇ ਪਹਿਲੇ ਸੂਏ 20 ਲੀਟਰ ਕੱਢੂ। ਉੱਪਰ ਅਗਲਾ ਜਿੰਨਾ ਮਰਜ਼ੀ ਕਢਾ ਲੇ।
ਠੀਕ ਆ। ਝੋਲੀ ਬੜੀ ਚੰਗੀ ਹੈ ਨਾ?
ਹਾਂਜੀ ਹਾਂ, ਝੋਲੀ ਚਾਰ ਚਾਰ ਥਾਣ।
ਕੱਲਾ ਕੱਲਾ ਥਣ, ਝੋਲੀ ਚੰਗੀ ਆ। ਮੁੱਲ ਇਹਦਾ ਬਾਈ?
ਇਹਦਾ 15,000 ਰੁਪਏ।
ਮਾਨਤਾਨ ਹੋ ਜੂ ਬਾਈ?
ਹਾਂ ਬਈ ਕਰਦਾ।
15,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਬਈ ਲਾਸਟ 4 ਨੰਬਰ, ਕਿੰਨੀ ਉਮਰ ਆ ਭਰਾ?
ਇਹ ਹੈਗੀ ਆ ਬਈ 5 ਮਹੀਨੇ ਦੀ ਵੱਛੀ ਆ।
ਠੀਕ ਆ। ਕਿਹੜੀ ਟੀਕੇ ਦੀ?
ਫੇਸ ਕੁਆਲਿਟੀ ਪ੍ਰਿੰਟ ਪ੍ਰੂੰਟ ਬਹੁਤ ਜ਼ਿਆਦਾ ਚੰਗਾ।
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਵੱਛੀ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਤਾਰਾ ਚੰਗਾ ਵੱਛੀ ਦਾ ਬਾਈ। ਤੋਰ ਦੇਖੋ ਬਾਈ ਵੱਛੀ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ।
ਝੋਲੀ ਤੇ ਪ੍ਰਿੰਟ ਪ੍ਰੂੰਟ ਬਾਹਲਾ ਨਜਾਇਜ਼ ਹੀ ਚੰਗਾ ਬੱਚੀ ਦਾ।
ਮੁੱਲ ਭਰਾ ਇਹਦਾ?
ਇਹਦਾ 10,000 ਰੁਪਏ।
ਮਾਨਤਾਨ ਹੋ ਜੂ ਬਾਈ?
ਹਾਂ ਬਈ ਕਰਦੇ।
ਠੀਕ ਆ, 10,000 ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਝੋਲੀ ਦੇਖਣ ਵਾਲੀ ਆ ਬਾਈ, ਝੋਲੀ ਬੜੀ ਕਮਾਲ ਵਾਲਾ, ਕਿਆ ਬਾਤ ਆ ਬਾਈ। ਨਗ ਬਾਈ ਜੇ ਕੋਈ ਚਾਰੇ ਇਕੱਠੀਆਂ ਲੈ?
ਚਾਰੇ ਇਕੱਠੀਆਂ ਨੇ ਤਾਂ ਬਈ ਆਪਾਂ ਮਾਨਤਾਨ ਕਰ ਦਿਆਂਗੇ ਪੂਰਾ ਫੁੱਲ ਹੀ। ਕੱਲੀ ਕੱਲੀ ਜੋ ਵੀ ਮਾਨਤਾਨ ਕਰਦੇ ਕੋਈ ਗੱਲ ਨੀ।
ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਈ ਚਾਰਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।